ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਜ ਦੀ ਸਾਖੀ ਵਿੱਚ ਆਪਾਂ
ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਦੋਂ ਤਾਰਾ ਰਾਣੀ ਦੀ ਇੱਕ ਖੜਾਮ ਚੋਰੀ ਹੋ ਗਈ ਤਾਂ ਉੱਥੇ ਅਰਦਾਸ ਕਰਨ ਤੇ ਉਹ ਖੜਾਮ ਉੱਥੇ ਕਿਵੇਂ ਹਾਜ਼ਰ ਹੋ ਗਈ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ।
ਤਾਰਾ ਰਾਣੀ ਬਚਪਨ ਤੋਂ ਲੈ ਕੇ ਗੁਰੂ ਚਰਨਾਂ ਨਾਲ ਜੁੜੀ ਹੋਈ ਸੀ, ਬੜੀ ਹੀ ਸ਼ਰਧਾ ਭਾਵਨਾ ਵਾਲੀ ਸੀ, ਉਹ ਅਕਾਲ ਪੁਰਖ ਨਾਲ ਜੁੜੀ ਹੋਈ ਸੀ। ਤਾਰਾ ਰਾਣੀ ਜਦੋਂ ਜਵਾਨ ਹੋ ਗਈ ਤਾਂ ਉਸ ਦਾ ਵਿਆਹ, ਉਸ ਦਾ ਰਿਸ਼ਤਾ ਰਾਜਾ ਹਰੀਚੰਦ ਨਾਲ ਕਰ ਦਿੱਤਾ ਗਿਆ। ਇਹ ਹਰੀਚੰਦ ਰਾਜਾ ਸੀ ਜਿਹੜਾ, ਇਹ ਅਧਰਮੀ ਸੀ, ਕਿਸੇ ਧਰਮ ਨੂੰ ਨਹੀਂ ਮੰਨਦਾ ਸੀ, ਹੰਕਾਰੀ ਸੀ, ਇਸ ਨੂੰ ਬੜਾ ਗੁਮਾਨ ਸੀ ਅਤੇ ਨਾ ਹੀ ਰੱਬ ਨੂੰ ਮੰਨਦਾ ਸੀ ਅਤੇ ਨਾ ਹੀ ਨੇੜੇ ਤੇੜੇ ਦੇ ਲੋਕਾਂ ਨੂੰ ਰੱਬ ਨੂੰ ਮੰਨਣ ਦਿੰਦਾ ਸੀ। ਨੇੜੇ ਤੇੜੇ ਕੋਈ ਸਤਸੰਗ ਵੀ ਨਹੀਂ ਹੋਣ ਦਿੰਦਾ ਸੀ। ਅਤੇ ਜਦੋਂ ਰਾਣੀ ਦਾ ਵਿਆਹ ਉਸ ਰਾਜੇ ਨਾਲ ਵਿਆਹ ਹੋ ਗਿਆ, ਮਹਿਲਾਂ ਵਿੱਚ ਆ ਗਈ, ਤਾਂ ਇਸਨੇ 2-4 ਦਿਨ ਵੇਖਿਆ ਇਸ ਮਹਿਲਾਂ ਦਾ ਮਾਹੌਲ ਕਿ ਇੱਥੇ ਕੋਈ ਨਾਮ ਨਹੀਂ ਜਪਦਾ, ਕੋਈ ਬਾਣੀ ਨਹੀਂ ਪੜ੍ਹਦਾ। ਤਾਂ ਇਸ ਨੇ ਰਾਤ ਨੂੰ 2 ਵਜੇ ਉੱਠਣਾ, ਉੱਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਧਿਆਨ ਧਰ ਕੇ ਬੈਠ ਜਾਣਾ ਤੇ ਉਸ ਵਾਹਿਗੁਰੂ ਨੂੰ ਯਾਦ ਕਰਨਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਈ ਦਿਨ ਬੀਤ ਗਏ ਅਤੇ ਇੱਕ ਦਿਨ ਰਾਜੇ ਹਰੀਚੰਦ ਨੂੰ ਰਾਤ ਨੂੰ ਜਾਗ ਆ ਗਈ। ਜਾਗ ਆ ਗਈ ਤਾਂ ਉੱਠ ਕੇ ਬੈਠ ਗਿਆ। ਕੀ ਦੇਖਦਾ ਹੈ ਕਿ ਰਾਣੀ ਆਪਣੇ ਬਿਸਤਰ ਵਿੱਚ ਨਹੀਂ ਹੈ, ਆਪਣੇ ਬੈੱਡ ਉੱਤੇ ਨਹੀਂ ਹੈ। ਤਾਂ ਉਸ ਨੇ ਉੱਠ ਕੇ ਇੱਧਰ ਉੱਧਰ ਆਵਾਜ਼ ਮਾਰੀ ਕਿ ਰਾਣੀ, ਤਾਰਾ ਰਾਣੀ ਕਿੱਥੇ ਹੈ? ਅਤੇ ਰਾਣੀ ਉੱਧਰ ਅੰਤਰ ਧਿਆਨ ਹੋਈ ਬੈਠੀ ਸੀ, ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆਸਣ ਲਾ ਕੇ ਬੈਠੀ ਹੋਈ ਸੀ। ਤਾਂ ਰਾਜਾ ਕੋਲ ਜਾ ਕੇ ਉਸ ਰਾਣੀ ਨੂੰ ਪੁੱਛਣ ਲੱਗਾ ਕਿ ਰਾਣੀ, ਇਹ ਕੀ ਕਰ ਰਹੀ ਹੈ? ਤਾਂ ਰਾਣੀ ਕਹਿਣ ਲੱਗੀ, ਮਹਾਰਾਜ, ਮੈਂ ਨਾਮ ਜਪਦੀ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦੀ ਹਾਂ। ਰਾਜਾ ਗੁੱਸੇ ਵਿੱਚ ਆ ਗਿਆ ਅਤੇ ਕਹਿਣ ਲੱਗਾ, ਮੇਰੇ ਮਹਿਲਾਂ ਵਿੱਚ ਇਹ ਕੁਛ ਨਹੀਂ ਹੋਵੇਗਾ। ਮੈਂ ਤੈਨੂੰ ਇਸ ਮਹਿਲਾਂ ਵਿੱਚ ਰੱਬ ਦੀ ਆਰਾਧਨਾ ਕਰਨ ਵਾਸਤੇ ਨਹੀਂ ਲੈ ਕੇ ਆਇਆ। ਉਹ ਰਾਜਾ ਬੜਾ ਅਧਰਮੀ ਸੀ, ਕਹਿਣ ਲੱਗਾ, ਰਾਣੀ, ਅੱਜ ਤੋਂ ਪਹਿਲਾਂ ਜਿਹੜਾ ਤੂੰ ਰੱਬ ਨੂੰ ਧਿਆਉਣਾ ਸੀ ਧਿਆ ਲਿਆ, ਪਰ ਅੱਜ ਤੋਂ ਬਾਅਦ ਇੱਥੇ ਕੋਈ ਰੱਬ ਦੀ ਗੱਲ ਨਹੀਂ ਹੋਵੇਗੀ, ਕੋਈ ਨਾਮ ਨਹੀਂ ਜਪਣਾ, ਕੋਈ ਭਗਤੀ ਨਹੀਂ ਹੋਵੇਗੀ ਕੋਈ। ਰਾਜੇ ਦੀਆਂ ਇਹ ਗੱਲਾਂ ਸੁਣ ਕੇ ਤਾਰਾ ਰਾਣੀ ਦਾ ਦਿਲ ਟੁੱਟ ਗਿਆ ਅਤੇ ਸੋਚਣ ਲੱਗੀ ਕਿ ਮੇਰੇ ਨਾਲ ਆਹ ਕੀ ਹੋ ਗਿਆ। ਪੇਕੇ ਘਰ ਵਿੱਚ ਤਾਂ ਮੈਂ ਬੜਾ ਨਾਮ ਜਪਦੀ ਸੀ, ਬੜੀ ਬੰਦਗੀ ਕਰਦੀ ਸੀ।
ਤੇ ਤਾਰਾ ਰਾਣੀ ਰਾਜੇ ਹਰੀਚੰਦ ਨੂੰ ਕਹਿਣ ਲੱਗੀ, ਮਹਾਰਾਜ,
ਜੇ ਤੁਸੀਂ ਚਾਹੁੰਦੇ ਹੋ ਕਿ ਇਸ ਮਹਿਲਾਂ ਵਿੱਚ ਨਾਮ ਨਹੀਂ ਜਪਣਾ, ਤਾਂ ਮੈਂ ਅੱਜ ਤੋਂ ਬਾਅਦ ਕੋਈ ਨਾਮ ਨਹੀਂ ਜਪਾਂਗੀ, ਕੋਈ ਬੰਦਗੀ ਨਹੀਂ ਕਰਾਂਗੀ। ਜਿਵੇਂ ਤੁਸੀਂ ਕਹੋਗੇ, ਮੈਂ ਉੱਦਾਂ ਹੀ ਕਰਾਂਗੀ। ਹੁਣ ਤਾਰਾ ਰਾਣੀ ਅੰਦਰ ਹੀ ਅੰਦਰ ਭਟਕਦੀ ਰਹਿੰਦੀ ਹੈ, ਲੋਚਦੀ ਰਹਿੰਦੀ ਹੈ ਕਿ ਮੈਂ ਕਿਵੇਂ ਉਸ ਪਰਮਾਤਮਾ ਦੀ ਬੰਦਗੀ ਕਰਾਂ, ਕਿਵੇਂ ਉਸ ਰੱਬ ਨੂੰ ਯਾਦ ਕਰਾਂ, ਕਿੱਥੇ ਬਹਿ ਕੇ ਨਾਮ ਜਪਾਂ, ਕਦੋਂ ਕੋਈ ਸੰਗਤ ਮਿਲੇ ਮੈਂ ਜਿੱਥੇ ਬੈਠ ਕੇ ਸੰਗਤ ਕਰਾਂ। ਅਤੇ ਉਹ ਮਨ ਹੀ ਮਨ ਅੰਦਰ ਰੱਬ ਨੂੰ ਧਿਆਉਂਦੀ ਰਹਿੰਦੀ ਹੈ, ਬੁੱਲ੍ਹਾਂ ਨੂੰ ਫੜਫੜਾਉਂਦੀ ਰਹਿੰਦੀ ਹੈ। ਇੱਕ ਦਿਨ ਤਾਰਾ ਰਾਣੀ ਗੋਲੀਆਂ ਨੂੰ ਕਹਿਣ ਲੱਗੀ, ਗੋਲੀਓ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦੀ ਹਾਂ। ਉਹ ਗੋਲੀਆਂ ਕਹਿਣ ਲੱਗੀਆਂ, ਦੱਸੋ ਮਹਾਰਾਣੀ ਜੀ, ਕੀ ਕਹਿਣਾ ਚਾਹੁੰਦੇ ਹੋ? ਰਾਣੀ ਕਹਿਣ ਲੱਗੀ, ਮੈਂ ਜਦੋਂ ਆਪਣੇ ਪੇਕੇ ਘਰ ਰਹਿੰਦੀ ਹੁੰਦੀ ਸੀ ਤਾਂ ਬੜਾ ਨਾਮ ਜਪਦੀ ਸੀ, ਬੜੀ ਬਾਣੀ ਪੜ੍ਹਦੀ ਸੀ ਅਤੇ ਹੁਣ ਰਾਜਾ ਨਾ ਤਾਂ ਨਾਮ ਜਪਦਾ ਹੈ ਤੇ ਨਾ ਹੀ ਨਾਮ ਜਪਣ ਦਿੰਦਾ ਹੈ, ਪਰ ਮੇਰਾ ਸੰਗਤ ਕਰਨ ਨੂੰ ਬੜਾ ਮਨ ਕਰਦਾ ਹੈ। ਉਹ ਰਾਣੀ ਕਹਿਣ ਲੱਗੀ ਗੋਲੀਆਂ ਨੂੰ, ਜੇ ਆਪਣੇ ਨੇੜੇ ਤੇੜੇ ਆਪਣੇ ਇਲਾਕੇ 'ਚ ਕੋਈ ਸਤਸੰਗ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਦਰਸ਼ਨ ਕਰਨੇ ਹਨ। ਤਾਂ ਗੋਲੀਆਂ ਕਹਿਣ ਲੱਗੀਆਂ, ਸੱਤ ਬਚਨ ਰਾਣੀ ਜੀ। ਹੁਣ ਰਾਣੀ ਉਸ ਅਕਾਲ ਪੁਰਖ ਅੱਗੇ ਅਰਦਾਸਾਂ ਕਰਦੀ ਹੈ, ਬੇਨਤੀਆਂ ਕਰਦੀ ਹੈ, ਮਹਾਰਾਜ ਮੈਨੂੰ ਜੋੜ ਲਵੋ, ਮੈਨੂੰ ਸਤਸੰਗ ਦੀਆਂ ਘੜੀਆਂ ਬਖਸ਼ੋ। ਇੱਦਾਂ ਕਰਦਿਆਂ ਕਰਦਿਆਂ ਕਾਫੀ ਸਮਾਂ ਬੀਤ ਗਿਆ। ਕਹਿੰਦੇ ਇੱਕ ਦਿਨ ਉਸ ਸ਼ਹਿਰ ਵਿੱਚ ਮਹਾਂਪੁਰਸ਼ਾਂ ਦੀ ਮੰਡਲੀ ਆਈ ਤੇ ਰਾਣੀ ਦੀਆਂ ਜਿਹੜੀਆਂ ਗੋਲੀਆਂ ਹਨ, ਤਾਂ ਉਹ ਗੋਲੀਆਂ ਕਹਿਣ ਲੱਗੀਆਂ, ਰਾਣੀ ਜੀ, ਤੁਹਾਡੀ ਪਰਮਾਤਮਾ ਨੇ ਸੁਣ ਲਈ ਹੈ, ਆਪਣੇ ਸ਼ਹਿਰ ਵਿੱਚ ਸਾਧੂਆਂ ਦੀ ਮੰਡਲੀ ਆਈ ਹੋਈ ਹੈ, ਮਹਾਤਮਾ ਆਏ ਹੋਏ ਹਨ, ਸਤਸੰਗ ਏਡੀ ਸੋਹਣੀ ਕਰਦੇ ਹਨ ਕਿ ਜੀ ਕਰਦਾ ਸਾਰੀ ਸਾਰੀ ਰਾਤ ਸੁਣੀ ਹੀ ਜਾਈਏ। ਰਾਣੀ ਉਹਨਾਂ ਗੋਲੀਆਂ ਦੀ ਗੱਲ ਸੁਣ ਕੇ ਬੜੀ ਪ੍ਰਸੰਨ ਹੋਈ, ਖੁਸ਼ ਹੋਈ, ਉਸ ਨੂੰ ਚਾਅ ਚੜ੍ਹ ਗਿਆ ਕਿ ਮਹਾਂਪੁਰਸ਼ ਆਏ ਹੋਏ ਹਨ ਅਤੇ ਕਹਿਣ ਲੱਗੀ, ਕਮਾਲ ਹੋ ਗਈ, ਪਰਮਾਤਮਾ ਨੇ ਮੇਰੀ ਅਰਦਾਸ ਸੁਣ ਲਈ। ਅਤੇ ਉਹ ਰਾਣੀ ਗੋਲੀਆਂ ਨੂੰ ਕਹਿਣ ਲੱਗੀ, ਮੈਂ ਉਸ ਸਾਧੂ ਦੀ ਸਤਸੰਗ ਕਰਨ ਜਾਣਾ ਹੈ, ਅਗਰ ਜੇ ਰਾਜੇ ਨੂੰ ਜਾਗ ਆ ਜਾਵੇ ਤਾਂ ਤੁਸੀਂ ਦੱਸਿਓ ਨਾ ਕਿ ਰਾਣੀ ਸਤਸੰਗ ਕਰਨ ਗਈ ਹੋਈ ਹੈ। ਗੋਲੀਆਂ ਕਹਿਣ ਲੱਗੀਆਂ, ਰਾਣੀ ਸਾਹਿਬਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਸਾਡੀ ਇੰਨੀ ਪਰਵਾਹ ਕਰਦੇ ਹੋ ਤਾਂ ਅਸੀਂ ਵੀ ਤੁਹਾਡਾ ਕਿਸੇ ਨੂੰ ਪਤਾ ਨਹੀਂ ਲੱਗਣ ਦੇਵਾਂਗੇ, ਤੁਸੀਂ ਬੇਫਿਕਰ ਹੋ ਕੇ ਜਾਵੋ। ਪਹਿਲੇ ਦਿਨ ਰਾਤ ਨੂੰ ਜਦੋਂ ਰਾਣੀ 2-2:30 ਵਜੇ ਇਸ਼ਨਾਨ ਪਾਣੀ ਕਰਕੇ ਤਿਆਰ ਹੋ ਕੇ ਉੱਥੋਂ ਮਹਿਲਾਂ ਵਿੱਚੋਂ ਨਿਕਲਣ ਲੱਗੀ ਤਾਂ ਅੱਗੇ ਗੇਟ ਉੱਤੇ ਪਹਿਰੇਦਾਰ ਖੜ੍ਹੇ ਹੋਏ ਸਨ ਅਤੇ ਉਹ ਰਾਣੀ ਨੂੰ ਕਹਿਣ ਲੱਗੇ, ਰਾਣੀ ਸਾਹਿਬਾ, ਤੁਸੀਂ ਅੱਧੀ ਰਾਤ ਨੂੰ ਕਿੱਥੇ ਚੱਲੇ ਹੋ? ਤਾਂ ਉਹ ਰਾਣੀ ਕਹਿਣ ਲੱਗੀ, ਮੈਂ ਇੱਥੇ ਸਤਸੰਗ ਕਰਨ ਚੱਲੀ ਹਾਂ ਅਤੇ ਮੈਂ ਆਪਣੇ ਪੇਕੇ ਘਰ ਬਹੁਤ ਸਤਸੰਗ ਕਰਦੀ ਹੁੰਦੀ ਸੀ, ਪਰ ਹੁਣ ਕਾਫੀ ਸਮਾਂ ਹੋ ਗਿਆ ਮੈਂ ਕੋਈ ਸਤਸੰਗ ਨਹੀਂ ਕੀਤੀ, ਤਾਂ ਇਸ ਕਰਕੇ ਤੁਸੀਂ ਰਾਜੇ ਨੂੰ ਦੱਸਿਓ ਨਾ ਕਿ ਮੈਂ ਸਤਸੰਗ 'ਤੇ ਗਈ ਹਾਂ।
ਰਾਣੀ ਨਾਮ ਜਪਦੀ ਹੋਈ ਸਤਸੰਗ ਵਿੱਚ ਪਹੁੰਚ ਗਈ। ਰਾਣੀ ਨੂੰ ਸਤਸੰਗ ਸੁਣ ਕੇ ਬੜਾ ਆਨੰਦ ਆਇਆ ਤੇ ਉਸ ਨੇ ਜਦੋਂ ਸਤਸੰਗ ਹੋਈ, ਉਸ ਤੋਂ ਬਾਅਦ ਅਰਦਾਸ, ਰਾਣੀ ਰਾਜੇ ਦੇ ਜਾਗਣ ਤੋਂ ਪਹਿਲਾਂ ਪਹਿਲਾਂ ਮਹਿਲਾਂ ਵਿੱਚ ਪਹੁੰਚ ਗਈ ਅਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਕੀਤਾ ਕਿ ਮਹਾਰਾਜ, ਤੇਰਾ ਧੰਨਵਾਦ ਹੈ, ਤੇਰਾ ਸ਼ੁਕਰਾਨਾ ਹੈ, ਤੁਸੀਂ ਅੱਜ ਮੇਰੀ ਪਹਿਲੇ ਦਿਨ ਦੀ ਸਤਸੰਗ ਵਿੱਚ ਹਾਜ਼ਰੀ ਲਵਾ ਲਈ। ਇਸ ਤਰ੍ਹਾਂ ਸਤਸੰਗ ਸੁਣਦਿਆਂ ਸੁਣਦਿਆਂ ਕਈ ਦਿਨ ਬੀਤ ਗਏ, ਕਈ ਰਾਤਾਂ ਬੀਤ ਗਈਆਂ। ਇੱਕ ਦਿਨ ਰਾਣੀ ਰਾਤ ਨੂੰ ਸੰਗਤ ਕਰਨ ਜਾਂਦੀ ਹੈ ਤਾਂ ਰਾਜੇ ਨੂੰ ਮਗਰੋਂ ਜਾਗ ਆ ਗਈ ਤੇ ਉੱਠ ਕੇ ਵੇਖਦਾ ਹੈ ਕਿ ਰਾਣੀ ਕਿੱਧਰ ਗਈ ਹੈ। ਆਵਾਜ਼ਾਂ ਮਾਰਦਾ ਹੈ ਕਿ ਰਾਣੀ। ਉਸਨੇ ਕਈ ਆਵਾਜ਼ਾਂ ਮਾਰੀਆਂ ਤਾਂ ਰਾਣੀ ਨੇ ਕੋਈ ਆਵਾਜ਼ ਨਾ ਦਿੱਤੀ, ਤਾਂ ਉਹ ਘਬਰਾ ਗਿਆ ਕਿ ਅੱਧੀ ਰਾਤ ਦਾ ਵੇਲਾ ਹੈ, ਰਾਣੀ ਕਿੱਧਰ ਚਲੀ ਗਈ। ਰਾਣੀ ਨੂੰ ਭਾਲਦਾ ਭਾਲਦਾ ਉਹ ਗੇਟ ਤੇ ਦਰਵਾਜ਼ੇ ਤੇ ਖੜ੍ਹੇ ਪਹਿਰੇਦਾਰਾਂ ਦੇ ਕੋਲ ਗਿਆ ਤੇ ਪੁੱਛਣ ਲੱਗਿਆ, ਦੱਸੋ ਰਾਣੀ ਕਿੱਥੇ ਹੈ? ਤਾਂ ਉਹ ਕਹਿਣ ਲੱਗੇ, ਸਾਨੂੰ ਤਾਂ ਪਤਾ ਨਹੀਂ ਰਾਜਾ ਜੀ, ਸਾਨੂੰ ਤਾਂ ਪਤਾ ਨਹੀਂ ਰਾਣੀ ਕਿੱਥੇ ਹੈ। ਜਦੋਂ ਰਾਜੇ ਨੇ ਫਿਰ ਉਹਨਾਂ ਨੂੰ ਡਰਾਇਆ ਧਮਕਾਇਆ ਤਾਂ ਉਹ ਮੰਨ ਗਏ। ਕਹਿਣ ਲੱਗੇ, ਰਾਜਾ, ਤੇਰੀ ਰਾਣੀ ਅੱਜ ਹੀ ਨਹੀਂ ਗਈ, ਉਹ ਤਾਂ ਰੋਜ਼ ਹੀ ਸਤਸੰਗ ਕਰਨ ਜਾਂਦੀ ਹੈ। ਤਾਂ ਇਹ ਗੱਲ ਸੁਣ ਕੇ ਰਾਜਾ ਉਹਨਾਂ ਸਾਰਿਆਂ ਗੋਲੀਆਂ ਅਤੇ ਪਹਿਰੇਦਾਰਾਂ ਨੂੰ ਕਹਿਣ ਲੱਗਾ, ਤੁਸੀਂ ਰਾਣੀ ਨੂੰ ਇਹ ਨਹੀਂ ਦੱਸਣਾ ਕਿ ਰਾਜੇ ਨੂੰ ਪਤਾ ਲੱਗ ਚੁੱਕਿਆ ਹੈ। ਰਾਣੀ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਰਾਜੇ ਨੂੰ ਇਸ ਗੱਲ ਦਾ ਪਤਾ ਹੈ ਰਾਣੀ ਸਤਸੰਗ ਕਰਨ ਲਈ ਜਾਂਦੀ ਹੈ। ਤੇ ਰਾਣੀ ਰਾਤ ਨੂੰ ਆ ਕੇ ਸੌਂ ਜਾਂਦੀ ਹੈ। ਰਾਜਾ ਮਨ ਵਿੱਚ ਸੋਚਣ ਲੱਗਾ ਕਿ ਅੱਜ ਤਾਂ ਮੈਂ ਕੁਛ ਨਹੀਂ ਬੋਲਾਂਗਾ, ਕੱਲ੍ਹ ਇਸ ਦੇ ਮਗਰ ਅੱਖੀਂ ਜਾ ਕੇ ਦੇਖਾਂਗਾ, ਫਿਰ ਇਸ ਨੂੰ ਸਜ਼ਾ ਦੇਵਾਂਗਾ। ਅਗਰ ਜੇ ਇਸ ਨੂੰ ਅੱਖੀਂ ਦੇਖੇ ਬਿਨਾਂ ਮੈਂ ਪੁੱਛ ਲਿਆ ਤਾਂ ਇਹਨੇ ਤਾਂ ਮੁੱਕਰ ਜਾਣਾ ਹੈ। ਤੇ ਦੂਜੇ ਦਿਨ ਤਾਰਾ ਰਾਣੀ ਤਿਆਰ ਹੋ ਕੇ ਮਹਿਲਾਂ ਦੇ ਵਿੱਚੋਂ ਨਿਕਲੀ ਤਾਂ ਪਿੱਛੇ ਪਿੱਛੇ ਰਾਜਾ ਵੀ ਚੱਲ ਪਿਆ ਅਤੇ ਰਾਣੀ ਨੇ ਪੰਡਾਲ ਦੇ ਬਾਹਰਲੇ ਪਾਸੇ ਖੜਾਵਾਂ ਲਾਹ ਦਿੱਤੀਆਂ ਤੇ ਅੰਦਰ ਜਾ ਕੇ ਮੱਥਾ ਟੇਕ ਕੇ ਬੈਠ ਗਈ ਅਤੇ ਉਸ ਨੂੰ ਇਸ ਗੱਲ ਦਾ ਜ਼ਰਾ ਵੀ ਨਹੀਂ ਪਤਾ ਕਿ ਰਾਜਾ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ। ਰਾਜੇ ਨੇ ਆ ਕੇ ਉੱਥੋਂ ਰਾਣੀ ਦੀ ਇੱਕ ਖੜਾਂ ਚੁੱਕ ਕੇ ਲੈ ਗਿਆ, ਮਹਿਲਾਂ ਵਿੱਚ ਆ ਗਿਆ। ਰਾਣੀ ਦੀਵਾਨ ਸੁਣਦੀ ਰਹੀ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਰਾਣੀ ਉੱਥੋਂ ਆਗਿਆ ਲੈ ਕੇ ਬਾਹਰ ਪੰਡਾਲ ਦੇ ਬਾਹਰ ਆਈ ਤਾਂ ਉਸ ਨੇ ਕੀ ਦੇਖਿਆ ਕਿ ਉਸਦੀ ਇੱਕ ਖੜਾਂ ਵੀ ਹੈ ਨਹੀਂ, ਇੱਕ ਖੜਾਂ ਪਈ ਹੋਈ ਹੈ ਅਤੇ ਦੂਸਰੀ ਖੜਾਂ ਉੱਥੋਂ ਗਵਾਚ ਗਈ। ਆਸੇ-ਪਾਸੇ ਲੱਭਦੀਆਂ ਹਨ ਗੋਲੀਆਂ ਅਤੇ ਰਾਣੀ, ਪਰ ਉਹ ਖੜਾਂ ਨਾ ਮਿਲੀ ਤੇ ਉੱਥੇ ਸਾਰੀ ਸੰਗਤ ਵਿੱਚ ਰੌਲਾ ਪੈ ਗਿਆ ਕਿ ਰਾਣੀ ਦੀ ਇੱਕ ਖੜਾਂ ਗਵਾਚ ਗਈ ਹੈ ਅਤੇ ਸਾਰੇ ਕਹਿਣ ਲੱਗੇ, ਹੁਣ ਕੀ ਕਰੀਏ? ਰਾਣੀ ਡਰ ਗਈ ਤੇ ਕਹਿਣ ਲੱਗੀ, ਮੈਂ ਤਾਂ ਰਾਜੇ ਨੂੰ ਬਿਨਾਂ ਦੱਸੇ ਇੱਥੇ ਸਤਸੰਗ ਵਿੱਚ ਆਈ ਹਾਂ। ਅਗਰ ਜੇ ਮੈਂ ਰਾਜੇ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਵਾਪਸ ਮਹਿਲਾਂ ਦੇ ਵਿੱਚ ਨਾ ਗਈ ਤੇ ਜੇਕਰ ਰਾਜਾ ਉੱਠ ਗਿਆ, ਇੱਕ ਖੜਾਂ ਲੈ ਕੇ ਜਾਵਾਂਗੀ ਤਾਂ ਰਾਜੇ ਨੂੰ ਪਤਾ ਲੱਗ ਜਾਵੇਗਾ, ਤਾਂ ਉਹ ਮੈਨੂੰ ਸਜ਼ਾ ਦੇ ਦੇਵੇਗਾ। ਸਾਰੀ ਸੰਗਤ ਤੇ ਰਾਣੀ
ਪੰਡਾਲ ਦੇ ਵਿੱਚ ਉਹ ਸਾਧੂ ਸੰਤਾਂ ਦੇ ਕੋਲ ਗਈ ਅਤੇ ਜਾ ਕੇ ਰਾਣੀ ਕਹਿਣ ਲੱਗੀ, ਮਹਾਤਮਾ ਜੀ, ਮੈਂ ਇਸ ਸੰਗਤ ਦੇ ਵਿੱਚ ਆਈ ਸਾਂ, ਮੇਰੀ ਇੱਕ ਖੜਾਂ ਗੁੰਮ ਹੋ ਗਈ ਹੈ। ਤਾਂ ਉਹ ਸਾਧੂ ਕਹਿਣ ਲੱਗੇ, ਰਾਣੀ, ਤੈਨੂੰ ਖੜਾਵਾਂ ਦਾ ਕੀ ਘਾਟਾ ਹੈ, ਤੂੰ ਹੋਰ ਲੈ ਲਈਂ। ਤਾਂ ਰਾਣੀ ਕਹਿਣ ਲੱਗੀ, ਮਹਾਰਾਜ ਜੀ, ਇਹ ਗੱਲ ਨਹੀਂ ਹੈ, ਮੈਂ ਰਾਜੇ ਨੂੰ ਬਿਨਾਂ ਦੱਸੇ ਆਈ ਹਾਂ, ਬਿਨਾਂ ਪੁੱਛੇ ਆਈ ਹਾਂ। ਸਤਸੰਗ ਕਰਨ ਦਾ ਮੇਰੇ ਮਨ ਵਿੱਚ ਚਾਅ ਸੀ, ਨਾਮ ਜਪਣ ਦਾ ਮੈਨੂੰ ਬੜਾ ਚਾਅ ਸੀ, ਬਿਨਾਂ ਦੱਸੇ ਹੀ ਮੈਂ ਆਉਂਦੀ ਸਾਂ। ਮਹਾਰਾਜ, ਜੇ ਕਿਤੇ ਰਾਜੇ ਨੂੰ ਪਤਾ ਲੱਗ ਗਿਆ, ਮੈਨੂੰ ਸਜ਼ਾ ਬੜੀ ਭੈੜੀ ਦੇਵੇਗਾ। ਤਾਂ ਮਹਾਂਪੁਰਸ਼ ਕਹਿਣ ਲੱਗੇ, ਤੂੰ ਕੀ ਚਾਹੁੰਦੀ ਹੈ ਧੀਏ? ਰਾਣੀ ਕਹਿਣ ਲੱਗੀ, ਮਹਾਰਾਜ ਜੀ, ਮੈਨੂੰ ਇਸ ਖੜਾਂ ਨਾਲ ਦੀ ਖੜਾਂ ਮਿਲ ਜਾਵੇ। ਤਾਂ ਉਹ ਮਹਾਂਪੁਰਸ਼ ਕਹਿਣ ਲੱਗੇ, ਆਪਾਂ ਸਾਰੀ ਸੰਗਤ ਰਲ ਕੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣੀ ਦੀ ਖੜਾਂ ਜੁੜ ਜਾਵੇ। ਮਹਾਰਾਜ, ਇਸ ਗਰੀਬਣੀ ਦੀ ਲਾਜ ਰੱਖੋ। ਤਾਂ ਰਾਣੀ ਹੱਥ ਜੋੜ ਕੇ ਖੜ੍ਹ ਗਈ ਅਤੇ ਮਹਾਰਾਜ ਅੱਗੇ ਅਰਦਾਸ ਕਰਨ ਲੱਗੀ, ਮਹਾਰਾਜ, ਮੈਂ ਸਰੀਰ ਕਰਕੇ, ਮੱਤ ਕਰਕੇ ਮੈਂ ਗਰੀਬ ਹਾਂ, ਪਰ ਮੈਂ ਬਹੁਤ ਵੱਡੇ ਰਾਜੇ ਦੇ ਘਰ ਰਾਣੀ ਹਾਂ। ਤੇਰਾ ਨਾਮ ਜਪਣ ਆਉਂਦੀ ਸੀ, ਤੇਰਾ ਨਾਮ, ਤੇਰਾ ਸਿਮਰਨ ਕਰਨ ਲਈ ਇੱਥੇ ਸੰਗਤ ਦੇ ਵਿੱਚ ਆਉਂਦੀ ਸਾਂ। ਮੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਪਰ ਤੇਰੇ ਨਾਮ ਨੂੰ ਲੱਜਾ ਲੱਗ ਜਾਣੀ ਹੈ। ਮੈਨੂੰ ਸਾਰੇ ਕਹਿਣਗੇ ਤੇ ਜੇਕਰ ਤੇਰਾ ਪਰਮਾਤਮਾ ਸੀ ਤਾਂ ਉਸਨੇ ਤੇਰੀ ਲਾਜ ਕਿਉਂ ਨਾ ਰੱਖੀ? ਤਾਰਾ ਰਾਣੀ ਹੱਥ ਜੋੜਦੀ, ਜੋੜੀ ਜੋੜ ਜੇ ਖੜਾਵਾਂ ਵਾਲੀ। ਤਾਰਾ ਰਾਣੀ ਉਸ ਪਰਮਾਤਮਾ ਅੱਗੇ ਬੇਨਤੀਆਂ ਕਰਦੀ ਹੈ, ਸੱਚੇ ਪਾਤਸ਼ਾਹ, ਮੇਰੀ ਗਰੀਬਣੀ ਦੀ ਲਾਜ ਰੱਖੋ। ਕਹਿੰਦੀ, ਕਿਰਪਾ ਕਰ ਦਿਓ ਮਾਲਕਾ, ਜਿਵੇਂ ਦ੍ਰੋਪਦੀ ਦੀ ਲਾਜ ਰੱਖੀ ਸੀ, ਉੱਦਾਂ ਮੇਰੀ ਵੀ ਲਾਜ ਰੱਖ ਦੇਵੋ। ਤੇ ਅੰਦਰ ਅਰਦਾਸ ਹੋ ਰਹੀ ਸੀ ਤੇ ਬਾਹਰ ਤਾਰਾ ਰਾਣੀ ਦੀ ਖੜਾਮ ਸੀ ਜਿਹੜੀ, ਬਿਲਕੁਲ ਉਸੇ ਖੜਾਮ ਨਾਲ ਦੀ ਖੜਾਂ ਉੱਥੇ ਕੋਲੇ ਪਈ ਸੀ, ਲਾਗੇ ਪਈ ਸੀ। ਉਸ ਮਾਲਕ ਦੀ ਕਿਰਪਾ ਹੋ ਗਈ ਤੇ ਦੂਜੀ ਖੜਾਂ ਵੀ ਜੁੜ ਗਈ। ਅਤੇ ਤਾਰਾ ਰਾਣੀ ਨੇ ਬਾਹਰ ਆ ਕੇ ਖੜਾਂ ਦੇਖੀ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਖੜਾਵਾਂ ਪਾ ਕੇ ਪੈਰਾਂ ਵਿੱਚ ਜਦੋਂ ਮਹਿਲਾਂ ਵਿੱਚ ਆਈ। ਅਤੇ ਇੱਧਰ ਰਾਜਾ ਹਰੀ ਚੰਦ ਮਨ ਵਿੱਚ ਮਿੱਥ ਕੇ ਬੈਠਾ ਸੀ ਕਿ ਰਾਣੀ ਜਦੋਂ ਮਹਿਲਾਂ ਵਿੱਚ ਆਵੇਗੀ ਤਾਂ ਪਤਾ ਲੱਗ ਜਾਵੇਗਾ ਵੀ ਕਿੱਥੇ ਗਈ ਸੀ ਤੇ ਕਿਉਂ ਗਈ ਸੀ। ਰਾਣੀ ਆ ਕੇ ਮਹਿਲਾਂ ਦੇ ਵਿੱਚ ਸੌਂ ਗਈ ਤੇ ਜਦੋਂ ਸੁੱਤੀ ਉੱਠਦੀ ਹੈ, ਰਾਜਾ ਰਾਣੀ ਨੂੰ ਕਹਿਣ ਲੱਗਾ, ਰਾਣੀ, ਤੇਰੀਆਂ ਖੜਾਵਾਂ ਚੁੱਕ ਕੇ ਲਿਆ, ਉਹਨਾਂ ਦੇ ਨਾਲ ਦਾ ਇੱਕ ਜੋੜਾ ਹੋਰ ਬਣਵਾਉਣਾ ਹੈ। ਤਾਂ ਰਾਣੀ ਨੇ ਉਹ ਖੜਾਵਾਂ ਚੱਕ ਕੇ ਰਾਜੇ ਕੋਲ ਲੈ ਆਈ। ਕਹਿੰਦੀ, ਆਹ ਲਓ ਮਹਾਰਾਜ, ਲਓ ਖੜਾਵਾਂ, ਇਹਦੇ ਨਾਲ ਦੀਆਂ ਹੋਰ ਬਣਵਾ ਲਵੋ। ਤਾਂ ਜਦੋਂ ਰਾਜੇ ਨੇ ਰਾਣੀ ਦੇ ਪੈਰਾਂ ਵਿੱਚ ਉਹ ਖੜਾਵਾਂ ਦੇਖੀਆਂ ਤਾਂ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਤੇ ਸੋਚਣ ਲੱਗਾ ਕਿ ਇੱਕ ਖੜਾਂਵ ਤਾਂ ਇਹਦੀ ਮੈਂ ਚੁੱਕ ਲਿਆਇਆ ਸਾਂ ਰਾਤੀਂ, ਇਹ ਖੜਾਂਵ ਇਹਦੇ ਪੈਰਾਂ ਵਿੱਚ ਕਿੱਥੋਂ ਆਈ? ਤੇ ਰਾਣੀ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਗਿਆ।
ਤੇ ਕਹਿੰਦਾ, ਰਾਣੀ, ਮੈਂ ਅੱਜ ਤੱਕ ਤੇਰੇ ਤੇ ਬੜੇ ਤਸੀਹੇ ਦਿੱਤੇ ਹਨ, ਤੈਨੂੰ ਬੜਾ ਦੁਖੀ ਕੀਤਾ ਹੈ। ਰਾਣੀ, ਮੈਨੂੰ ਪਤਾ ਹੈ ਤੂੰ ਸਤ ਸੰਗਤ ਕਰਨ ਗਈ ਸੀ, ਮੈਂ ਜਾਣਦਾ ਹਾਂ। ਕਹਿੰਦਾ, ਰਾਣੀ, ਮੈਂ ਤੇਰੇ ਤੋਂ ਕੁਝ ਨਹੀਂ ਪੁੱਛਣਾ, ਤੂੰ ਕਿੱਥੇ ਗਈ ਸਾਂ, ਕਿਉਂ ਗਈ ਸਾਂ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਕਿ ਆਹ ਜਿਹੜੀਆਂ ਤੇਰੀਆਂ ਖੜਾਵਾਂ ਹਨ, ਇਹ ਇੱਕ ਪੈਰ ਦੀ ਖੜਾਂਵ ਮੈਂ ਚੁੱਕ ਲਿਆਇਆ ਸਾਂ ਅਤੇ ਦੂਸਰੀ ਖੜਾਂਵ ਤੈਨੂੰ ਕਿੱਥੋਂ ਮਿਲੀ ਹੈ, ਇਹ ਦੱਸ ਮੈਨੂੰ। ਇਹਨਾਂ ਖੜਾਵਾਂ ਨੂੰ ਬਣਨ ਲਈ ਇੱਕ ਸਾਲ ਲੱਗਿਆ ਹੈ, ਤਾਂ ਐਡੀ ਛੇਤੀ ਤੇਰੇ ਪੈਰਾਂ ਵਿੱਚ ਇਹ ਖੜਾਂਵ ਕਿੱਥੋਂ ਆ ਗਈ? ਕਿਹੜਾ ਤੇਰਾ ਉਹ ਕਾਰੀਗਰ ਹੈ ਜਿਹਨੇ ਤੈਨੂੰ ਐਡੀ ਛੇਤੀ ਇਹ ਖੜਾਂਵ ਤਿਆਰ ਕਰਕੇ ਦੇ ਦਿੱਤੀ? ਰਾਤੀਂ ਇੱਕ ਖੜਾਂਵ ਤੇਰੀ ਮੈਂ ਚੁੱਕ ਲਿਆਇਆ ਸਾਂ ਪੰਡਾਲ ਚੋਂ। ਰਾਣੀ, ਮੈਨੂੰ ਝੂਠ ਨਾ ਬੋਲੀਂ, ਇਹ ਤੇਰੀ ਖੜਾਂਵ ਕਿੱਥੋਂ ਆਈ ਹੈ, ਮੈਨੂੰ ਸੱਚ ਸੱਚ ਦੱਸ ਦੇ। ਤਾਂ ਰਾਣੀ ਕਹਿਣ ਲੱਗੀ, ਰਾਜਾ ਜੀ, ਮੈਂ ਤੁਹਾਨੂੰ ਸੱਚ ਦੱਸਾਂ, ਉਹ ਕਿਹੜਾ ਕਾਰੀਗਰ ਹੈ ਜਿਹਨੇ ਮੇਰੀ ਖੜਾਂਵ ਬਣਾਈ ਹੈ, ਉਹ ਕਿੱਥੇ ਰਹਿੰਦਾ ਹੈ? ਰਾਣੀ ਕਹਿੰਦੀ, ਲੈ ਸੁਣ ਫਿਰ। ਮੇਰੀਆਂ ਜੋੜੀਆਂ ਬਣਾਵਣ ਵਾਲਾ ਵਿੱਚ ਸੰਗਤਾਂ ਦੇ ਰਹਿੰਦਾ, ਮੇਰਾ ਜੋੜੀਆਂ ਬਣਾਵਣ ਵਾਲਾ ਵਿੱਚ ਸੰਗਤਾਂ ਦੇ ਰਹਿੰਦਾ। ਰਾਣੀ ਕਹਿੰਦੀ, ਮੇਰੀਆਂ ਜੋੜੀਆਂ ਬਣਾਉਣ ਵਾਲਾ ਸੰਗਤਾਂ ਦੇ ਵਿੱਚ ਰਹਿੰਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਹੈ, ਸੰਗਤਾਂ ਦੇ ਵਿੱਚ ਵਸਦਾ ਹੈ। ਰਾਜਾ ਜੀ, ਤੁਸੀਂ ਤਾਂ ਮੇਰੀ ਖੜਾਂਵ ਚੁੱਕ ਲਿਆਏ ਸਾਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੇਰੀ ਖੜਾਂਵ ਆਪ ਬਣਾ ਕੇ ਦਿੱਤੀ ਹੈ। ਉਹ ਰਾਜਾ ਹਰੀ ਚੰਦ ਰਾਣੀ ਦੇ ਪੈਰਾਂ ਵਿੱਚ ਢਹਿ ਪਿਆ ਅਤੇ ਮੁਆਫੀ ਮੰਗਣ ਲੱਗਿਆ, ਰਾਣੀ, ਮੈਨੂੰ ਮਾਫ ਕਰ ਦੇ ਅਤੇ ਮੈਨੂੰ ਵੀ ਤੇਰੇ ਉਸ ਵਾਹਿਗੁਰੂ ਕੋਲੇ, ਮੈਨੂੰ ਵੀ ਉਸ ਤੇਰੇ ਫਕੀਰ ਕੋਲੇ ਲੈ ਚੱਲ, ਜਿੱਥੋਂ ਤੈਨੂੰ ਜੋੜੀ ਜੁੜੀ ਸੀ, ਅੱਜ ਮੈਨੂੰ ਵੀ ਉਸ ਨਾਲ ਜੋੜ ਦੇ। ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।